ਸਤਿ ਸ਼੍ਰੀ ਅਕਾਲ ਜੀ, ਮੈਂ Arashdeep Kaur Sandhu ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਉੱਤੇ ਤੇ ਪੰਜਾਬੀਆਂ ਦੇ ਉੱਤੇ ਨਹੀਂ ਧੱਕੇਸ਼ਾਹੀ ਚੱਲੇਗੀ ਹੁਣ ਸਰਕਾਰਾਂ ਦੀ। ਜੇ ਗੱਲ ਕਰ ਲਈਏ ਤਾਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਉੱਪਰ ਜਿੱਥੇ ਇੱਕ ਸਾਲ ਦੀ nsa ਹੋਰ ਵਧਾ ਦਿੱਤੀ ਗਈ ਹੈ, ਜਦੋਂ ਕਿ ਦੂਸਰੀ nsa ਦਾ ਕੋਈ ਵੀ ਹਜੇ ਰਿਜ਼ਲਟ ਸਾਹਮਣੇ ਨਹੀਂ ਆਇਆ ਸੀ, ਲੇਕਿਨ ਇੱਕ ਸਾਲ nsa ਉੱਤੇ ਵਧਾਉਣ ਤੇ ਜੋ ਸਰਬਜੀਤ ਭਾਈ ਸਰਬਜੀਤ ਜੀ ਵੱਲੋਂ ਤੇ ਉਹਨਾਂ ਦੇ ਆਪਣੇ ਪਰਿਵਾਰ ਵੱਲੋਂ, ਆਪਣੇ ਮਾਤਾ ਪਿਤਾ ਵੱਲੋਂ ਜਾਂ ਉਹਨਾਂ ਦੀ ਸਮੁੱਚੀ ਜਿਹੜੀ ਪਾਰਟੀ ਹੈ ਉਹਨਾਂ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਧਰਨੇ ਲਾਏ ਗਏ ਸੀ। ਡੀਸੀ ਡੀਸੀ ਆਫਿਸ ਅਲੱਗ-ਅਲੱਗ ਜਾ ਕੇ ਉਹਨਾਂ ਨੇ ਜੋ ਆਪਣੇ ਮੰਗ ਪੱਤਰ ਰੱਖੇ ਸੀ, ਉਹਨਾਂ ਖਿਲਾਫ ਉਹਨਾਂ ਨੇ ਧਰਨੇ ਲਾਏ ਨੇ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੋ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਜਦੋਂ ਕਿ ਕਿਸੇ ਵੀ ਹਜੇ ਵੀ ਉਹਨਾਂ ਦੇ ਜੋ ਐਡਵੋਕੇਟ ਨੇ ਉਹਨਾਂ ਵੱਲੋਂ ਇਹ ਗੱਲ ਨਿਕਲ ਕੇ ਆਈ ਕਿ ਕਿਸੇ ਤਰ੍ਹਾਂ ਦੀ ਵੀ ਉਹਨਾਂ ਦੀ ਉੱਪਰ ਜੋ ਮਾਮਲੇ ਦਰਜ ਹੋਏ ਨੇ ਉਹਨਾਂ ਨੂੰ ਹਜੇ ਕਲੈਰੀਫਾਈ ਨਹੀਂ ਕੀਤਾ ਗਿਆ, ਫਿਰ ਵੀ ਉਹਨਾਂ ਦੇ ਉੱਪਰ ਧੱਕੇਸ਼ਾਹੀ ਹੋਈ ਹੈ ਜਿਹੜੀ ਉਹ ਬੰਦ ਕੀਤੀ ਜਾਵੇ ਤੇ ਜਿਹੜੇ ਆਪਣੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੇ ਉਹਨਾਂ ਦੀ nsa ਬੰਦ ਕਰਕੇ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ, ਕਿਉਂਕਿ ਉਹਨਾਂ ਨੂੰ ਲੋਕਾਂ ਨੇ ਭਾਰੀ ਗਿਣਤੀ ਦੇ ਵੋਟਾਂ ਵਿੱਚ ਉਹਨਾਂ ਨੂੰ ਜਿਤਾਇਆ ਸੀ ਤੇ ਉਹਨਾਂ ਨੇ ਕਾਨੂੰਨ ਦੇ ਵਿੱਚ ਰਹਿ ਕੇ ਹੀ ਆਪਣੇ ਕੰਮ ਕੀਤੇ ਹਨ। ਤੇ ਇਹ ਗੱਲ ਨਿਕਲ ਕੇ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਪਾਈ ਹੈ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੂੰ ਲੈ ਕੇ ਕਿ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਜੋ ਉਹਨਾਂ ਨੇ ਆਪਣੇ ਮੰਗ ਪੱਤਰ ਰੱਖੇ ਨੇ, ਤਾਂ ਉਹ ਇੱਕੋ ਹੀ ਗੱਲ ਨਿਕਲ ਕੇ ਆ ਰਹੀ ਹੈ ਕਿ ਜਦੋਂ ਤੱਕ ਉਹਨਾਂ ਦੀ nsa ਰੋਕੀ ਨਹੀਂ ਜਾਂਦੀ ਤਾਂ ਇਹ ਮਾਮਲਾ ਭੜਕੇਗਾ ਤੇ ਭੜਕਦਾ ਨਜ਼ਰ ਆ ਰਿਹਾ ਹੈ। ਲੇਕਿਨ ਉਹਨਾਂ ਨੇ ਜੋ ਉਹਨਾਂ ਦੇ ਆਪਣੇ ਭਾਈ ਸਰਬਜੀਤ ਸਿੰਘ ਨੇ ਆਪਣੇ ਉਹਨਾਂ ਦੀ ਜੋ ਸਮੁੱਚੀ ਪਾਰਟੀ ਹੈ ਉਹਨਾਂ ਦੇ ਲੀਡਰਸ਼ਿਪ ਜੋ ਉਹਨਾਂ ਦੇ ਉੱਪਰ ਲੀਡਰ ਨੇ ਉਹਨਾਂ ਨੇ ਇਹੀ ਗੱਲ ਕੀਤੀ ਹੈ ਕਿ ਭਾਈ ਅੰਮ੍ਰਿਤਪਾਲ ਖਾਲਸਾ ਦੇ ਜੋ ਕਾਲ ਰਿਕਾਰਡਾਂ ਤੇ ਜਾਂ ਫਿਰ WhatsApp ਦੀਆਂ ਚੈਟ ਉੱਪਰ ਤੁਸੀਂ ਐਡਾ ਵੱਡਾ ਮਾਮਲਾ ਦਰਜ ਨਹੀਂ ਕਰ ਸਕਦੇ, ਨਾ ਹੀ ਇਹਦਾ ਸਬੂਤ ਸੂਬੇ ਦੀ ਸਰਕਾਰ ਕੋਲ ਹੈ, ਨਾ ਹੀ ਸੈਂਟਰ ਸਰਕਾਰ ਕੋਲ ਹੈ ਤੇ ਨਾ ਹੀ ਹਜੇ ਤੱਕ ਇਹੋ ਜਿਹਾ ਕੋਈ ਸਬੂਤ ਪੇਸ਼ ਕੀਤਾ ਗਿਆ ਕਿ ਉਹਨਾਂ ਦੀ nsa ਇੱਕ ਸਾਲ ਹੋਰ ਵਧਾ ਦਿੱਤੀ ਜਾਵੇ। ਉਹਨਾਂ ਉਹ ਕੋਈ ਏਡੇ ਵੱਡੇ ਆਤੰਕਵਾਦੀ ਨਹੀਂ ਸਾਬਿਤ ਕੀਤੇ ਤੁਸੀਂ, ਜਾਂ ਉਹ ਕੋਈ ਏਡੇ ਵੱਡੇ ਆਤੰਕਵਾਦੀ ਨਹੀਂ, ਉਹ ਇੱਕ ਆਪਣੇ ਖਾਲਸਾ ਦੇ ਵਿੱਚ ਰਹਿ ਕੇ ਕੰਮ ਕਰਨ ਵਾਲੇ ਇਨਸਾਨ ਸੀ। ਲੇਕਿਨ ਅਸੀਂ ਹੁਣ ਉਹਨਾਂ ਦੇ ਹੱਕ ਦੇ ਵਿੱਚ ਜਗ੍ਹਾ ਜਗ੍ਹਾ ਜਾ ਕੇ ਅਸੀਂ ਆਪਣੀ ਜੋ ਮੰਗ ਪੱਤਰ ਰੱਖੇ ਨੇ ਉਹਨਾਂ ਨੂੰ ਅਸੈਪਟ ਕੀਤਾ ਜਾਵੇ, ਉਹਨਾਂ ਨੂੰ ਮੰਨਿਆ ਜਾਵੇ ਤੇ ਉਹਨਾਂ ਦੀ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ ਤੇ ਉਹਨਾਂ ਨੂੰ ਪੰਜਾਬ ਦੇ ਵਿੱਚ ਵਾਪਸ ਲਿਆਂਦਾ ਜਾਵੇ। ਜੋ ਵੀ ਬਣਦੀ ਜਾਣਕਾਰੀ ਹੋਰ ਆਏਗੀ, ਮਿਲਦੇ ਹਾਂ। ਧੰਨਵਾਦ।